ਇੱਕ ASI ਸਾਹਿਬ ਨੇ ਜੀ ਸਰਬਜੀਤ ਸਿੰਘ, ਤੇ ਡਾਂਕੀ ਰੂਟ ਦਾ ਕਾਫੀ ਰੌਲਾ ਪੈਂਦਾ ਰਹਿੰਦਾ। ਕਹਿੰਦੇ ਵੀ ਮੁੰਡੇ ਨੂੰ ਡਾਂਕੀ ਰੂਟ ਲਵਾਤਾ, ਨੱਬੇ ਲੱਖ ਤੇ ਪਹਿਲਾਂ ਲੈ ਲਿਆ ਤੇ ਪੰਜਾਹ ਕੁ ਲੱਖ ਰੁਪਈਆ ਉਹਨੂੰ ਬਾਅਦ 'ਚ ਧਮਕੀਆਂ ਧਮਕੀਆਂ ਦੇ ਕੇ ਲੈ ਲਿਆ। ਇੱਕ ਕਰੋੜ ਚਾਲੀ ਲੱਖ ਰੁਪਈਏ ਠੱਗੀ ਮਾਰ ਲਈ। ਨਾਲ ASI ਸਾਹਿਬ ਸਰਬਜੀਤ ਸਿੰਘ ਦਾ ਭਰਾ ਵੀ ਸੀਗਾ।
ਹੂੰ
ਤੇ ਮੌਕਾ ਜਿੱਥੇ ਲੱਗਦਾ, ਜਿਹਨੂੰ ਲੱਗਦਾ, ਛੱਡਦਾ ਕੋਈ ਨਹੀਂ, ਅੱਜ ਕੱਲ੍ਹ ਮਾਹੌਲ ਐਸਾ ਹੈ।
ਹੂੰ ਦੇਖੋ, ਇਹਦੇ ਚ ਮੈਨੂੰ ਲੱਗਦਾ ਗ੍ਰਿਫਤਾਰੀ ਵੀ ਹੋ ਗਈ ਹੈ ਨਾ।
ਜੀ।
ਤਾਂ ਗੱਲ ਇਹ ਆ ਕਿ ਇਹ ਵੀ ਕੰਮ ਹੁਣ ਆਪਾਂ ਅਜੀਬ ਵੇਖਣ ਡਏ ਆ। ਪਿਛਲੇ ਦਿਨਾਂ ਦੇ ਵਿੱਚ ਵੇਖਿਆ ਸੀਗਾ ਕਿ ਇੱਕ ਅੱਕਾ ਨਹੀਂ, ਸੌਰੀ, ਅਕਾਲੀ ਨਿਕਲ ਚੱਲਿਆ ਸੀ ਕਿਸਾਨ ਆਗੂ, ਉਹਦੇ ਤੇ ਇਸ ਤਰ੍ਹਾਂ ਦਾ ਲੱਗਿਆ ਸੀਗਾ ਨਾ, ਕਥਿਤ ਤੌਰ ਤੇ ਦੋਸ਼ ਲੱਗਾ ਸੀਗਾ।
ਹੂੰ। ਹਾਂਜੀ, ਹਾਂ, ਬਿਲਕੁਲ ਬਿਲਕੁਲ।
ਹੁਣ ASI ਭਰਾ ਦਾ ਚਲੋ ਬਿਜ਼ਨਸ ਕੋਈ ਹੋ ਸਕਦਾ, ਮੈਂ ਅੱਗੇ ਕਹਿੰਦਾ ਹੁੰਦਾ ਕਿ ਇੱਕ ਪੁਲਿਸ 'ਚ ਹੋ ਸਕਦਾ ਤੇ ਦੂਜਾ ਬਲੈਕੀਆ ਵੀ ਹੋ ਸਕਦਾ, ਪਰ ਜੇ ਸ਼ਮੂਲੀਅਤ ਹੈ ਤੁਹਾਡੀ ਉਹਦੇ ਵਿੱਚ ਤੇ ਬੜੀ ਸ਼ਰਮਨਾਕ ਗੱਲ ਹੈ ਕਿ ਤੁਸੀਂ ਤੇ ਇਹਨਾਂ ਚੀਜ਼ਾਂ ਨੂੰ ਰੋਕਣਾ ਹੈ ਨਾ।
ਹੂੰ। ਬਲੈਕੀਆ ਵੀ ਹੋ ਸਕਦਾ ਜੀ। ਹੂੰ। ਜੀ। ਹੂੰ ਹੂੰ ਹੂੰ।
ਇਹ ਆਪਾਂ ਦੇਖੀਏ ਕੋਈ ਅਧਿਕਾਰਤ ਤੌਰ ਤੇ ਥੋੜੀ ਹੈ ਡੰਕੀ ਵੀ ਆਪਣੇ ਇੱਥੇ ਕੋਈ ਮੰਤਰਾਲਾ ਬਣਿਆ।
ਹੂੰ, ਵੀ ਤੁਸੀਂ ਲਵਾ ਸਕਦੇ ਹੋ ਕਾਨੂੰਨੀ ਤੌਰ 'ਤੇ ਜੀ।
ਬਿਲਕੁਲ ਜੀ, ਇਹ ਤੇ ਹੁਣ ਜੁਗਾੜ ਹੀ ਆ ਨਾ, ਇਹ ਤੇ ਸਗੋਂ ਕਹਿ ਲਓ ਕਿ ਮਨੁੱਖੀ ਤਸਕਰੀ ਨਾਲ ਹੀ ਮਸਲਾ ਜੁੜਦਾ ਹੈ।
ਹੂੰ। ਜੀ।
ਤਾਂ ਕਹਿ ਸਕਦੇ ਹਾਂ ਆਪਾਂ ਕਿ ਬਈ ਤੁਸੀਂ ਵੇਖ ਲਓ ਕਿ ਕਿੰਨੀ ਕਮਾਈ ਕੀਤੀ ਹੋਏਗੀ ਲੋਕਾਂ ਨੇ, ਉਹ ਨੋਟਾਂ ਦਾ ਢੇਰ ਹੈ, ਵੇਖ ਲਓ ਡੇਢ ਕਰੋੜ।
ਹੂੰ। ਜੀ, ਡੇਢ ਕਰੋੜ ਰੁਪਈਆ ਬਹੁਤ ਹੁੰਦਾ।
ਇਸ ਬੰਦੇ ਬਾਰੇ ਮੈਨੂੰ ਦੁਆਬੇ ਚੋਂ ਕਿਸੇ ਨੇ ਦੱਸਿਆ, ਇਹ ਦੁਆਬੇ ਦੇ ਹੀ ਸੀਗੇ ਨਾ ਸ਼ਾਇਦ ASI ਤੇ ਏਜੰਟ, ਉੱਥੋਂ ਕਿਸੇ ਬੰਦੇ ਨੇ ਮੈਨੂੰ ਦੱਸਿਆ ਵੀ ਇਹਨੇ ਤੇ ਯਾਰ ਬਹੁਤ ਕਮਾਈ ਕੀਤੀ ਆ, ਬਹੁਤ ਹੀ ਜ਼ਿਆਦਾ, ਜਿੰਨੀ ਕਹਿ ਲਓ।
ਹੂੰ। ਜੀ। ਹੂੰ।
ਤੇ ਉਲਟਾ ਫਿਰ ਥਾਣੇਦਾਰ ਸਾਹਿਬ ਸਾਥ ਦਿੰਦੇ ਸੀ, ਤਾਂ ਹੀ ਆ, ਤਾਂ ਹੀ ਨਾਮਜ਼ਦ ਹੋਏ ਨੇ।
ਜੀ, ਹਾਂਜੀ, ਜੀ ਜੀ ਜੀ।
ਤਾਂ ਗੱਲ ਇਹ ਹੈ ਕਿ ਇਹ ਮਾਮਲਾ ਵੀ ਪ੍ਰਕਾਸ਼ 'ਚ ਉਦੋਂ ਆਇਆ ਜਦੋਂ ਇਹ ਡਿਪੋਰਟ ਹੋ ਕੇ ਆ ਗਿਆ, ਸਾਰੇ ਪਰਿਵਾਰ ਦੇ ਤੇ ਠੇਕਾ ਮਾਰਿਆ ਸੀ।
ਹੂੰ। ਜੀ।
ਇਹ ਕੋਈ ਮਤਲਬ ਕਿ ਹੋਰ ਸ਼ਾਇਦ ਆਮ ਆਦਮੀ ਪਾਰਟੀ ਦੀ ਕੋਈ ਕਾਉਂਸਲਰ ਹੈ, ਉਹਦਾ ਘਰ ਵਾਲਾ ਸੀ, ਉਹਨੇ ਇਹਨੂੰ ਦਸ ਲੱਖ ਰੁਪਈਆ ਦਿੱਤਾ ਸੀ, ਧਾਰਾ ਸੁਧਾਰਾ ਜਾਂ ਵਿਆਜ ਤੇ ਕੁਝ ਵੀ ਹੈ।
ਹੂੰ। ਜੀ ਜੀ।
ਉਹਨੇ ਜਦੋਂ ਮੰਗਣਾ ਸਟਾਰਟ ਕੀਤਾ ਉੱਥੋਂ ਫਿਰ ਇਹ ਰੌਲਾ ਪਿਆ, ਉੱਥੋਂ ਇਹ ਗੱਲ ਖੁੱਲੀ ਆ ਤੇ ਹੁਣ ਮਾਮਲਾ ਦਰਜ ਹੋ ਗਿਆ।
ਹੂੰ।
ਪਰ ਬੜੀ ਸ਼ਰਮਨਾਕ ਗੱਲ ਆ ਕਿਸੇ ਪੁਲਿਸ ਅਫਸਰ ਵਾਸਤੇ।
ਜੀ।
ਹਾਲਾਂਕਿ ਮੈਂ ਇਹ ਗੱਲ, ਮੇਰਾ ਡਿਸਕਲੇਮਰ ਹੁੰਦਾ ਹੈ, ਚਾਹੇ ਉਹ ਗੱਲ ਨੂੰ ਅੰਮ੍ਰਿਤਪਾਲ ਸਿੰਘ ਤੇ ਲਾ ਲਓ, ਚਾਹੇ ASI ਕਿਸੇ ਤੇ ਲਾ ਲਓ, ਚਾਹੇ ਮੇਰੇ ਤੇ ਲਾ ਲਓ, ਚਾਹੇ ਤੁਹਾਡੇ ਤੇ ਲਾ ਲਓ, ਕਿ ਕੋਈ ਅੱਜ ਕੱਲ੍ਹ ਕਿਸੇ ਦੀ ਨਹੀਂ ਜੇ ਸੁਣਦਾ।
ਹੂੰ। ਜੀ ਜੀ। ਹੂੰ।
ਇਹ ਨਾ ਕਹੀ ਜਾਇਆ ਕਰੋ ਕਿ ਮੰਨ ਲਓ ਤੁਸੀਂ ਟੀਚਰ ਹੋ ਤੇ ਇਹ ਇਹ ਰੱਖਣ ਤਵੱਕੋਂ ਕਿ ਬਈ ਸੁਖਮ ਸਾਹਿਬ ਦਾ ਕੋਈ ਰੀਅਲ ਬ੍ਰਦਰ ਹੈ ਜਿਹੜਾ, ਉਹ ਵੀ ਪੀ ਐਚ ਡੀ ਕਰਕੇ ਬੈਠਾ ਹੋਊਗਾ, ਹੋ ਸਕਦਾ ਉਹ ਅਨਪੜ੍ਹ ਹੀ ਹੋਵੇ, ਠੀਕ ਹੈ ਨਾ ਜੀ।
ਹੂੰ, ਸੱਚੀ ਗੱਲ ਹੈ, ਕਿਸੇ ਤੇ ਭਰੋਸਾ ਨਹੀਂ ਹੈ ਅੱਜ ਕੱਲ੍ਹ, ਆਪਦੇ ਆਪ ਦੀ ਜ਼ਿੰਮੇਵਾਰੀ ਹੈ ਬਸ।
ਸੋ ਕਹਿਣ ਦਾ ਮਤਲਬ ਉਹ ਆਂਦੇ ਹੁੰਦੇ ਨਾ, ਨਾ ਪੁੱਤ ਦੀ ਨਾ ਧੀ ਦੀ, ਸਹੁੰ ਦਈਏ ਜੀ ਦੀ, ਵੀ ਆਪਦੇ ਦੀ ਦਿੱਤੀ ਜਾ ਸਕਦੀ ਆ।
ਹੂੰ। ਜੀ ਜੀ, ਆਪਦੇ ਮਨ ਦੀ ਦਿਓ ਬਿਲਕੁਲ।
ਇੱਥੇ ਹਾਲਾਤ ਇਹ ਹੈ। ਪਰ ਜੇ ਤੁਹਾਡੀ ਸ਼ਮੂਲੀਅਤ ਹੈ ਕਿਸੇ ਕਿਸੇ ਵੀ ਗਲਤ ਕੰਮ ਦੇ ਵਿੱਚ ਸ਼ਮੂਲੀਅਤ ਹੈ, ਚਾਹੇ ਤੁਹਾਡਾ ਕੋਈ ਯਾਰ ਹੈ ਤੇ ਚਾਹੇ ਤੁਹਾਡਾ ਕੋਈ ਰਿਸ਼ਤੇਦਾਰ ਹੈ, ਹਾਂ ਫਿਰ ਤੋਂ ਤੁਹਾਨੂੰ ਫਿਰ ਭੁਗਤਣੀ ਪਵੇਗੀ ਜੀ।
ਹੂੰ। ਪਰਿਵਾਰ ਹੈ ਜਾਂ ਕਿਵੇਂ ਲਾ ਲਓ, ਹਨਾ ਜੀ। ਜੀ ਜੀ ਜੀ, ਸਰੀ ਵਾਲਿਓ ਕੰਗ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ।